ਵੱਡੀਆਂ ਘਟਦੀਆਂ ਨੇ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਆਰਥਿਕ ਹੋਵੇ ਜਾਂ ਕੋਈ ਹੋਰ ਹੋਵੇ, ਅਸੀਂ ਲਗਾਤਾਰ ਤੁਹਾਨੂੰ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ ਤੇ ਲਗਾਤਾਰ ਅਪਡੇਟ ਦੇ ਵੀ ਰਹੇ ਹਾਂ। ਪੰਜਾਬ ਕਾਂਗਰਸ ਤੋਂ ਅੱਜ ਇੱਕ ਵੱਡੀ ਖਬਰ ਹੁਣੇ-ਹੁਣੇ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਪੰਜਾਬ ਕਾਂਗਰਸ ਦੇ ਇੱਕ ਵੱਡੇ ਆਗੂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਜਿਹੜਾ ਲੀਡਰ ਦਾ ਨਾਂ ਹੈ ਦਲਵੀਰ ਸਿੰਘ ਗੋਲਡੀ, ਜਿਹੜੇ ਕਿ ਸੰਗਰੂਰ ਲੋਕ ਸਭਾ ਹਲਕੇ ਨਾਲ ਸੰਬੰਧ ਰੱਖਦੇ ਹਨ ਤੇ ਇਹਨਾਂ ਨੇ ਟਿਕਟ ਨਾ ਮਿਲਣ ਤੋਂ ਨਿਰਾਸ਼ ਹੋ ਕੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ। ਸਤਿ ਸ਼੍ਰੀ ਅਕਾਲ ਜੀ, ਜਾਗਰਤੀ ਡਿਜੀਟਲ 'ਤੇ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜਲੰਧਰੀ। ਪੰਜਾਬ 'ਚ ਜਿੱਦਾਂ ਜਿੱਦਾਂ ਘਟਨਾਵਾਂ ਕੋਈ ਵੱਡੀਆਂ ਘਟਦੀਆਂ ਨੇ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਆਰਥਿਕ ਹੋਵੇ ਜਾਂ ਕੋਈ ਹੋਰ ਹੋਵੇ, ਅਸੀਂ ਲਗਾਤਾਰ ਤੁਹਾਨੂੰ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ ਤੇ ਲਗਾਤਾਰ ਅਪਡੇਟ ਦੇ ਵੀ ਰਹੇ ਹਾਂ। ਪੰਜਾਬ ਕਾਂਗਰਸ ਤੋਂ ਅੱਜ ਇੱਕ ਵੱਡੀ ਖਬਰ ਹੁਣੇ-ਹੁਣੇ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਪੰਜਾਬ ਕਾਂਗਰਸ ਦੇ ਇੱਕ ਵੱਡੇ ਜਿਹੜੇ ਆਗੂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਜਿਹੜਾ ਲੀਡਰ ਦਾ ਨਾਂ ਹੈ ਦਲਵੀਰ ਸਿੰਘ ਗੋਲਡੀ, ਜਿਹੜੇ ਕਿ ਸੰਗਰੂਰ ਲੋਕ ਸਭਾ ਹਲਕੇ ਨਾਲ ਸੰਬੰਧ ਰੱਖਦੇ ਹਨ ਤੇ ਇਹਨਾਂ ਨੇ ਟਿਕਟ ਨਾ ਮਿਲਣ ਤੋਂ ਨਿਰਾਸ਼ ਹੋ ਕੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ, ਜੋ ਕਿ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਪੋਸਟ ਕਰਕੇ ਇਹਦੀ ਸੂਚਨਾ ਦਿੱਤੀ ਹੈ ਤੇ ਨਾਲ ਹੀ ਅਸਤੀਫਾ ਜਿਹੜਾ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਭੇਜਿਆ ਹੈ, ਜਿਸ 'ਚ ਉਹਨਾਂ ਨੇ ਲਿਖਿਆ ਹੈ ਵੀ ਪਾਰਟੀ ਦੇ ਹਾਈਕਮਾਨ ਤੋਂ ਨਿਰਾਸ਼ ਹੋ ਕੇ ਉਹ ਆਪਣਾ ਅਸਤੀਫਾ ਮੁੱਢਲੀ ਮੈਂਬਰਸ਼ਿਪ ਤੇ ਜ਼ਿਲ੍ਹਾ ਪ੍ਰਧਾਨਗੀ ਤੋਂ ਦੇ ਰਹੇ ਨੇ। ਜਾਣਨਾ ਤੁਹਾਨੂੰ ਜ਼ਰੂਰੀ ਹੈ ਕਿ ਇਹ ਅਸਤੀਫਾ ਉਹਨਾਂ ਨੇ ਇਸ ਲਈ ਦਿੱਤਾ ਹੈ ਕਿਉਂਕਿ ਦਲਵੀਰ ਗੋਲਡੀ ਨੂੰ ਇਹ ਲੱਗਦਾ ਸੀ ਕਿ ਸੰਗਰੂਰ ਦੀ ਲੋਕ ਸਭਾ ਹਲਕੇ ਤੋਂ ਜਦੋਂ ਉਪ ਚੋਣਾਂ ਹੋਈਆਂ ਸੀ, ਉਹਨਾਂ ਨੂੰ ਟਿਕਟ ਮਿਲੀ ਸੀ, ਉਮੀਦਵਾਰ ਬਣਾਇਆ ਸੀ, ਹਾਲਾਂਕਿ ਉਹ ਹਾਰ ਗਏ ਸੀ ਸਿਮਰਨਜੀਤ ਮਾਨ ਕੋਲੋਂ, ਪਰ ਹੁਣ ਉਹਨਾਂ ਨੂੰ ਇਹ ਸੀ ਵੀ ਸਾਨੂੰ ਜਿਹੜੀ ਹੈ ਦੁਬਾਰਾ ਟਿਕਟ ਮਿਲੂਗੀ ਤੇ ਉਹ ਇਸ ਲਈ ਇਸ ਬੜੇ ਬੜੇ ਆਸ਼ਵੰਦ ਸੀਗੇ ਵੀ ਕਿਉਂਕਿ ਸੰਗਰੂਰ ਦੇ ਵਿੱਚ ਹੋਰ ਵੱਡਾ ਲੀਡਰ ਜਿਹੜਾ ਹੈ ਉਹਨਾਂ ਨੂੰ ਨਹੀਂ ਲੱਗਦਾ ਸੀ ਵੀ ਉਹ ਆਪਣਾ ਜਿਹੜਾ ਦੁਬਾਰਾ ਉਹਨਾਂ ਨੂੰ ਕਾਂਗਰਸ ਪਾਰਟੀ ਚਾਂਸ ਦਊਗੀ। ਪਰ ਕਾਂਗਰਸ ਪਾਰਟੀ ਨੇ ਸੰਗਰੂਰ ਲੋਕ ਸਭਾ ਹਲਕੇ ਤੋਂ ਇਸ ਵਾਰ ਭੁਲੱਥ ਦੇ ਵਿਧਾਇਕ ਸੁਖਪਾਲ ਖਹਿਰਾ ਨੂੰ ਸੰਗਰੂਰ ਦੀ ਸੀਟ ਤੇ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਕੈਂਡੀਡੇਟ ਕਾਂਗਰਸ ਦਾ ਬਣਾਇਆ ਹੈ, ਜਿਸ ਤੋਂ ਦਲਵੀਰ ਗੋਲਡੀ ਪਹਿਲੇ ਦਿਨ ਹੀ ਨਾਰਾਜ਼ ਹੋ ਗਏ ਸੀ। ਤੇ ਹਾਲਾਂਕਿ ਦੁਬਾਰਾ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਉਹ ਜਿਹੜੇ ਸੁਖਪਾਲ ਖਹਿਰਾ ਦੇ ਹੱਕ 'ਚ ਰਹਿਣਗੇ, ਪਾਰਟੀ ਨਹੀਂ ਛੱਡਣਗੇ, ਪਰ ਉਹਨਾਂ ਵੱਲੋਂ ਪਾਰਟੀ ਛੱਡ ਦਿੱਤੀ ਗਈ। ਇਸ ਤੋਂ ਪਹਿਲਾਂ ਜਿਹੜੇ ਸੁਖਪਾਲ ਖਹਿਰਾ ਹੈ, ਉਹਨਾਂ ਨੇ ਇੱਕ ਮੀਟਿੰਗ ਦਲਵੀਰ ਗੋਲਡੀ ਦੇ ਘਰੇ ਜਾ ਕੇ ਵੀ ਕੀਤੀ ਸੀ ਤੇ ਇਕੱਠੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਲਵੀਰ ਗੋਲਡੀ ਨੇ ਸਾਥ ਦੇਣ ਦੀ ਗੱਲ ਕਹੀ ਸੀ। ਪਰ ਜਿੱਦਾਂ ਸਮਾਂ ਬੀਤਿਆ, ਹੁਣ ਦਲਵੀਰ ਗੋਲਡੀ ਨੇ ਆਪਣੀਆਂ ਜਿਹੜੀਆਂ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਬਾਹਰ ਕੱਢਦਿਆਂ ਇਹ ਇਸ ਗੱਲ ਦਾ ਐਲਾਨ ਕਰ ਦਿੱਤਾ ਕਿ ਉਹ ਕਾਂਗਰਸ ਪਾਰਟੀ 'ਚ ਹੋਰ ਨਹੀਂ ਰਹਿ ਸਕਦੇ, ਇਸ ਕਰਕੇ ਉਹ ਆਪਣਾ ਅਸਤੀਫਾ ਪਾਰਟੀ ਨੂੰ ਦਿੰਦੇ ਨੇ। ਤੁਹਾਨੂੰ ਦੱਸ ਦਈਏ, ਕਾਂਗਰਸ ਨੂੰ ਪੰਜਾਬ 'ਚ ਇਸ ਵਾਰ ਲੋਕ ਸਭਾ ਚੁਣਾਵ 'ਚ ਲਗਾਤਾਰ ਝਟਕੇ ਤੇ ਝਟਕੇ ਪੈ ਰਹੇ ਨੇ ਤੇ ਵੱਡੇ ਵੱਡੇ ਆਗੂ ਜਿਹੜੇ ਕਾਂਗਰਸ ਪਾਰਟੀ ਦੇ ਪਿਛਲੇ ਦਿਨਾਂ ਤੋਂ ਲਗਾਤਾਰ ਪਾਰਟੀਆਂ ਛੱਡਦੇ ਜਾ ਰਹੇ ਨੇ। ਹਾਲਾਂਕਿ ਦਲਵੀਰ ਗੋਲਡੀ ਨੇ ਆਪਣੇ ਅਸਤੀਫੇ 'ਚ ਇਹ ਕਿਤੇ ਨਹੀਂ ਕਿਹਾ ਕਿ ਉਹ ਕਿਸੇ ਹੋਰ ਪਾਰਟੀ 'ਚ ਜਾਣਗੇ ਜਾਂ ਕੀ ਕਰਨਗੇ, ਉਹਨਾਂ ਨੇ ਸਿਰਫ ਆਪਣਾ ਅਸਤੀਫਾ ਹੀ ਭੇਜਿਆ ਹੈ। ਉਹ ਕੀ ਹੁਣ ਕਿਸੇ ਪਾਰਟੀ ਜਾਂਦੇ ਆ ਜਾਂ ਪਾਰਟੀ ਦੇ ਕੋਈ ਸੀਨੀਅਰ ਆਗੂ ਉਹਨਾਂ ਨੂੰ ਹੋਰ ਮਨਾਉਂਦੇ ਆ ਤੇ ਕੀ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਦਲਵੀਰ ਗੋਲਡੀ ਉਹਨੂੰ ਕਾਂਗਰਸ ਛੱਡ ਚੁੱਕੇ ਨੇ। ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ ਵੀ ਇਹਦੇ ਜਿਹੜੇ ਪ੍ਰਤੀਕਰਮ ਵਜੋਂ ਜਿਹੜੇ ਦਲਵੀਰ ਗੋਲਡੀ ਨੇ ਛੱਡੀ ਕਾਂਗਰਸ, ਇਹਦੇ ਪ੍ਰਤੀਕਰਮ ਵਜੋਂ ਕਾਂਗਰਸ ਦੇ ਜਿਹੜੇ ਪ੍ਰਵਕਤਾ ਹੈਗੇ ਆ ਉਹਨਾਂ ਦਾ ਇਹੀ ਕਹਿਣਾ ਹੈ ਵੀ ਜੇ ਟਿਕਟ ਨਾ ਮਿਲਣ ਕਰਕੇ ਜਿਹੜੇ ਅਹੁਦੇਦਾਰੀਆਂ ਪਿੱਛੇ ਪਾਰਟੀ ਨੂੰ ਛੱਡਦੇ ਨੇ, ਉਹ ਪਾਰਟੀ ਦੇ ਸਗੇ ਨਹੀਂ ਹੋ ਸਕਦੇ। ਤੇ ਕਿਉਂਕਿ ਇੰਨਾ ਮਾਣ ਸਨਮਾਨ ਬਖਸ਼ਿਆ ਪਾਰਟੀ ਨੇ, MLA ਬਣਾਇਆ, ਟਿਕਟ ਵੀ ਦਿੱਤੀ ਜਿਹੜੀ MP ਦੀ, ਤੇ ਜੇ ਨਹੀਂ ਹਾਰ ਜਿੱਤ ਸਕੇ ਤੇ ਹੁਣ ਪਾਰਟੀ ਦੇ ਹਾਈ ਕਮਾਂਡ ਦੇ ਜਿਹੜੇ ਹੁਕਮ ਹੈ ਉਹਨਾਂ ਨੂੰ ਸਿਰ ਮੱਥੇ ਕਰਨਾ ਚਾਹੀਦਾ ਸੀ ਤੇ ਕਾਂਗਰਸ ਪਾਰਟੀ ਨੂੰ ਅੱਗੇ ਲਿਜਾਣਾ ਚਾਹੀਦਾ ਸੀ। ਪਰ ਜੇ ਉਹਨਾਂ ਨੇ ਪਾਰਟੀ ਛੱਡੀ ਵੀ ਹੈ, ਐਡੇ ਕਾਂਗਰਸ ਪਾਰਟੀ ਦੇ ਸਮੁੰਦਰ ਚੋਂ ਇੱਕ ਦੋ ਪਾਰਟੀਆਂ ਚਲੀਆਂ ਵੀ ਜਾਣ, ਨਿਕਲ ਵੀ ਜਾਣ ਤੇ ਕੋਈ ਫਰਕ ਨਹੀਂ ਪੈਂਦਾ ਸਮੁੰਦਰ ਨੂੰ। ਇਹ ਉਹਨਾਂ ਦਾ ਪਹਿਲਾ ਪ੍ਰਤੀਕਰਮ ਸੀ। ਕਾਂਗਰਸ ਦੇ ਜਿਹੜੇ ਪ੍ਰਵਕਤਾ ਇਹ ਵੀ ਗੱਲ ਕਹਿ ਰਹੇ ਵੀ ਕਾਂਗਰਸ ਦੀ ਜਿਹੜੇ ਛੱਡ ਕੇ ਜਾ ਰਹੇ ਆ ਉਹ ਜ਼ਿਆਦਾਤਰ ਜਿਹੜੇ ਭਾਜਪਾ 'ਚ ਜਾ ਰਹੇ ਆ, ਭਾਜਪਾ ਨੂੰ ਲੈ ਰਹੀ ਹੈ। ਕਿਤੇ ਭਾਜਪਾ ਦੇਸ਼ ਦੇ ਵਿੱਚ ਕਾਂਗਰਸ ਮੁਕਤ ਕਰਦੇ ਹੋਏ ਕਿਤੇ ਭਾਜਪਾ ਆਪਣਾ ਦੇਸ਼ ਦੇ ਵਿੱਚ ਕਾਂਗਰਸ ਯੁਕਤ ਹੀ ਨਾ ਹੋ ਕੇ ਰਹਿ ਜਾਏ, ਕਿਉਂਕਿ ਉਹਨਾਂ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਜਿੰਨੇ ਕੈਂਡੀਡੇਟ ਵੀ ਹੈਗੇ ਆ ਉਹ ਵੀ ਸਾਰੇ ਕਾਂਗਰਸ ਪਾਰਟੀ ਦੇ ਹੀ ਜਿਹੜੇ ਆਏ ਹੋਏ ਆ ਤੇ ਕਿਤੇ ਨਾ ਕਿਤੇ ਭਾਜਪਾ ਦਾ ਕਾਂਗਰਸੀਕਰਨ ਹੋ ਚੁੱਕਾ ਹੈ। ਤੇ ਇਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਭਾਜਪਾ ਦੇ ਬੁਲਾਰੇ ਕਹਿ ਰਹੇ ਹੈ ਵੀ ਕਾਂਗਰਸ ਨੂੰ ਆਪਣੀ ਫਿਕਰ ਹੋਣੀ ਚਾਹੀਦੀ ਹੈ, ਉਹਨੂੰ ਆਪਣਾ ਕੁਨਬਾ ਸੰਭਾਲਣਾ ਚਾਹੀਦਾ ਹੈ, ਨਾ ਕਿ ਇਹ ਦੇਖਣਾ ਚਾਹੀਦਾ ਵੀ ਉਹ ਕਿਉਂ ਜਾ ਰਹੇ ਹੈ, ਕਿੱਧਰ ਜਾ ਰਹੇ ਹੈ। ਤੇ ਇਹ ਫਿਕਰ ਜਿਹੜੀ ਹੈ ਉਹਨਾਂ ਨੂੰ ਬਚਾਉਣ, ਆਪਣੀ ਪਾਰਟੀ ਨੂੰ ਪਤਨ ਜਿਹੜਾ ਹੋ ਰਿਹਾ ਉਹਨੂੰ ਬਚਾਉਣ ਦੇ ਵਿੱਚ ਕਰਨੀ ਚਾਹੀਦੀ ਹੈ। ਤੇ ਤੁਹਾਨੂੰ ਦੱਸ ਦਈਏ ਵੀ ਪਿਛਲੇ ਦਿਨਾਂ ਵੀ ਕਾਂਗਰਸ ਦੇ ਵੱਡੇ ਆਗੂ ਕਈ ਪਾਰਟੀ ਛੱਡ ਕੇ ਭਾਜਪਾ 'ਚ ਵੀ ਗਏ ਆ ਤੇ ਸਭ ਨੂੰ ਵੱਡਾ ਨਾਮ ਜਿਹੜਾ ਉੱਥੇ ਜਲੰਧਰ ਦੇ ਵਿੱਚ ਸਾਹਮਣੇ ਆਇਆ ਸੀ ਉਹ ਮਰਹੂਮ ਜਿਹੜੇ ਸੰਸਦ ਹੈ ਕਰਮ ਚੌਧਰੀ ਜਿਹੜੇ ਸੰਤੋਖ ਸਿੰਘ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਕਰਮਜੀਤ ਕੌਰ, ਉਹ ਜਦੋਂ ਕਾਂਗਰਸ ਉਹਨਾਂ ਨੇ ਛੱਡੀ ਕਿਉਂਕਿ ਉਹਨਾਂ ਟਿਕਟ ਮੰਗ ਰਹੇ ਸੀਗੇ ਲੋਕ ਸਭਾ ਦੀ ਉਪ ਚੋਣ, ਉਹ ਪਿਛਲੀ ਵਾਰ ਹਾਰ ਗਏ ਸੀਗੇ ਤੇ ਹਾਰਨ ਕਰਕੇ ਹੁਣ ਦੁਬਾਰਾ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ ਟਿਕਟ ਜਿਹੜੀ ਆ ਉਹ ਚਰਨਜੀਤ ਚੰਨੀ ਨੂੰ ਦਿੱਤੀ ਗਈ, ਸਾਬਕਾ ਮੁੱਖ ਮੰਤਰੀ ਪੰਜਾਬ ਨੂੰ ਤੇ ਕਾਂਗਰਸ ਦੇ ਸੀਨੀਅਰ ਆਗੂ ਨੂੰ, ਜਿਸ ਤੋਂ ਨਾਰਾਜ਼ ਹੋ ਕੇ ਕਰਮਜੀਤ ਕੌਰ ਪਾਰਟੀ ਛੱਡ ਗਏ ਸੀਗੇ। ਤੇ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਵੱਲੋਂ ਇਹ ਕਿਹਾ ਗਈ ਸੀ ਵੀ ਕਾਂਗਰਸ ਤੇ ਤੰਜ ਵੀ ਕੱਸੇ ਗਏ ਸੀ, ਕਾਂਗਰਸ ਜਿਹੜੀ ਆਪਣੇ ਟਕਸਾਲੀ ਆਗੂਆਂ ਤੇ ਧਿਆਨ ਨਹੀਂ ਦੇ ਰਹੀ। ਤੇ ਇਹ ਝਟਕਾ ਜਿਹੜਾ ਜਲੰਧਰ ਨੂੰ ਬਹੁਤ ਵੱਡਾ ਲੱਗਿਆ ਸੀ। ਇਹ ਤੋਂ ਬਾਅਦ ਜਲੰਧਰ ਤੋਂ ਹੀ ਜਿਹੜੇ ਇੱਕ ਹੋਰ ਵੱਡੇ ਆਗੂ ਜਿਹੜੇ ਮਹਿੰਦਰ ਸਿੰਘ ਕੇਪੀ ਆ, ਉਹ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਸੀ ਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਪਿਤਾ ਜੀ ਵੀ ਮਹਿੰਦਰ ਸਿੰਘ ਕੇ, ਜਿਹੜੇ ਮਹਿੰਦਰ ਸਿੰਘ ਕੇਪੀ ਦੇ ਦਰਸ਼ਨ ਕੇਪੀ, ਉਹ ਸਾਬਕਾ ਮੰਤਰੀ ਰਹੇ ਆ ਤੇ ਵੱਡੇ ਆਗੂ ਗਿਣੇ ਜਾਂਦੇ ਰਹੇ ਆ। ਆਤੰਕਵਾਦ ਵੇਲੇ ਉਹਨਾਂ ਦਾ ਬੜਾ ਨਾਮ ਸੀਗਾ ਤੇ ਉਹਨਾਂ ਵੱਲੋਂ ਕਾਂਗਰਸ ਦੀ ਬੜੀ ਦੇਣ ਸੀਗੀ। ਤੇ ਉਹ ਉਹਨਾਂ ਦੇ ਬੇਟੇ ਮਹਿੰਦਰ ਸਿੰਘ ਕੇਪੀ ਜਿਹੜੇ ਸੰਸਦ ਵੀ ਰਹੇ ਆ ਉੱਥੇ ਜਲੰਧਰ ਦੇ ਵਿੱਚ, ਤੇ ਉਹਨਾਂ ਵੱਲੋਂ ਕਾਂਗਰਸ ਛੱਡੀ ਗਈ ਹੈ ਤੇ ਛੱਡ ਕੇ ਉਹ ਅਕਾਲੀ ਦਲ 'ਚ ਸ਼ਾਮਲ ਹੋਏ ਆ। ਤੇ ਲਗਾਤਾਰ ਪਿਛਲੇ ਟਾਈਮ ਦੇ ਵਿੱਚ ਕਈ ਇਹੋ ਜਿਹੇ ਵੱਡੇ ਆਗੂ ਆ ਜਿਨ੍ਹਾਂ ਨੇ ਕਾਂਗਰਸ ਛੱਡੀ ਹੈ। ਤੁਹਾਨੂੰ ਦੱਸ ਦਈਏ ਵੀ ਕਾਂਗਰਸ ਪਾਰਟੀ ਨੂੰ ਦੀ ਗੱਲ ਚੱਲ ਰਹੀ ਹੈ ਤਾਂ ਕਾਂਗਰਸ ਪਾਰਟੀ ਨੂੰ ਹੋਰ ਵੀ ਜਿਹੜੇ ਲੋਕ ਸਭਾ ਹਲਕਿਆਂ 'ਚ ਜਿਹੜਾ ਵਿਰੋਧ ਤੇ ਨਾਰਾਜ਼ਗੀ ਦੇ ਸਵਰਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਇਹ ਤੋਂ ਬਾਅਦ ਸਭ ਤੋਂ ਵੱਡਾ ਨਾਮ ਆ ਰਿਹਾ ਪਟਿਆਲਾ ਦੇ ਵਿੱਚ। ਪਟਿਆਲਾ 'ਚ ਕਾਂਗਰਸ ਪਾਰਟੀ ਨੇ ਇੱਕ ਜਿਹੜੇ ਦੂਜੀ ਪਾਰਟੀ ਤੋਂ ਜਿਹੜੇ ਕੈਂਡੀਡੇਟ ਉਹਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਕਿਉਂਕਿ ਇੱਥੋਂ ਸਿਟਿੰਗ ਐਮਪੀ ਜਿਹੜੇ ਪਰਨੀਤ ਕੌਰ ਸੀਗੇ ਉਹ ਪਾਰਟੀ ਛੱਡ ਗਏ ਸੀਗੇ, ਉਹ ਭਾਜਪਾ ਚਲੇ ਗਏ ਸੀ, ਭਾਜਪਾ ਨੇ ਉਹਨੂੰ ਕੈਂਡੀਡੇਟ ਐਲਾਨ ਦਿੱਤਾ ਸੀ। ਤੇ ਇੱਥੋਂ ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿਸੇ ਸਮੇਂ ਆਪ ਦੇ ਐਮਪੀ ਚੁਣੇ ਗਏ ਸੀਗੇ ਤੇ ਪਰ ਉਹਨਾਂ ਨੇ ਆਪ ਛੱਡਤੀ ਸੀ ਤੇ ਉਹ ਉਹਨਾਂ ਨੂੰ ਕੈਂਡੀਡੇਟ ਬਣਾਇਆ। ਇਸ ਤੋਂ ਨਾਰਾਜ਼ ਹੋ ਕੇ ਕਾਂਗਰਸ ਦੇ ਜਿਹੜੇ ਪਟਿਆਲਾ ਦੇ ਜਿਹੜੇ ਸੀਨੀਅਰ ਟਕਸਾਲੀ ਆਗੂ ਹੈ ਤੇ ਸਾਬਕਾ ਮੰਤਰੀ ਵਗੈਰਾ, ਉਹ ਜਿਹੜੇ ਨਾਰਾਜ਼ ਹੋ ਗਏ ਸੀ, ਜਿਹਨਾਂ ਵਿੱਚ ਲਾਲ ਸਿੰਘ ਦਾ ਨਾਮ, ਬ੍ਰਹਮ ਮਹਿੰਦਰਾ ਜੀ ਦਾ ਨਾਮ ਤੇ ਹਰਦਿਆਲ ਕੰਬੋਜ ਜਿਹੜੇ ਉਹਨਾਂ ਦਾ ਨਾਮ ਤੇ ਹੋਰ ਜਿਹੜੇ ਆਗੂ ਜਿਹੜੇ ਟਕਸਾਲੀ ਉਹਨਾਂ ਦਾ ਨਾਮ ਸਾਹਮਣੇ ਆਇਆ ਸੀ ਕਿ ਉਹਨਾਂ ਨੇ ਨਾਰਾਜ਼ਗੀ ਵਿਅਕਤ ਕੀਤੀ। ਪਿਛਲੇ ਦਿਨਾਂ ਰਾਜਾ ਵੜਿੰਗ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਪਾਰਟੀ ਹਾਈਕਮਾਨ ਦਾ ਸੰਦੇਹਾ ਦੇਖ ਕੇ ਉਹ ਮੰਨ ਵੀ ਗਏ, ਪਰ ਟਕਸਾਲੀ ਜਿਹੜੇ ਵਰਕਰ ਹੈ ਉਹਨਾਂ ਦਾ ਕੀ ਹਾਲੇ ਇਹ ਗੱਲ ਬਾਹਰ ਨਹੀਂ ਸਾਹਮਣੇ ਆਈ ਕਿ ਉਹ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਚੋਣ ਪ੍ਰਚਾਰ 'ਚ ਨਿੱਤ ਰਹੇ ਕਿ ਨਹੀਂ ਨਿੱਤ ਰਹੇ। ਇੱਦਾਂ ਹੀ ਫਤਿਹਗੜ੍ਹ ਸਾਹਿਬ ਸੀਟ ਤੇ ਡਾਕਟਰ ਅਮਰ ਸਿੰਘ ਨੂੰ ਦੁਬਾਰਾ ਟਿਕਟ ਦਿੱਤੀ ਹੈ। ਇੱਥੋਂ ਉਹਨਾਂ ਨੂੰ ਹਾਲੇ ਤੱਕ ਜਿਹੜਾ ਸਮਰਾਲਾ ਦੇ ਜਿਹੜੇ ਐਮਐਲਏ ਰਹੇ ਹੈ ਤੇ ਸੀਨੀਅਰ ਆਗੂ ਹੈ ਢਿੱਲੋਂ ਪਰਿਵਾਰ, ਅਮਰੀਕ ਸਿੰਘ ਢਿੱਲੋਂ, ਹਾਲੇ ਉਹਨਾਂ ਦਾ ਸਾਥ ਨਹੀਂ ਮਿਲਿਆ। ਇੱਦਾਂ ਬਠਿੰਡਾ ਦੇ ਵਿੱਚ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨੂੰ ਵੀ ਆਪਣੇ ਪਾਰਟੀ ਦੇ ਇੱਕ ਜਿਹੜਾ ਆਗੂ ਦੇ ਗਰੁੱਪ ਦਾ ਜਿਹੜਾ ਉਹ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਦਾਂ ਹੀ ਤੁਹਾਡੇ LUDHIANA, ਜਿਹੜਾ LUDHIANA ਦੇ ਵਿੱਚ ਰਵਨੀਤ ਸਿੰਘ ਬਿੱਟੂ, ਉਹ ਐਮਪੀ ਦੀ ਟਿਕਟ ਤੇ ਜਿੱਤੇ ਹੋਏ ਸੀਗੇ, ਸਿਟਿੰਗ ਐਮਪੀ ਸੀਗੇ, ਪਰ ਉਹ ਭਾਜਪਾ ਸ਼ਾਮਲ ਹੋ ਗਏ ਸੀ। ਭਾਜਪਾ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਇੱਥੇ ਉਹਨਾਂ ਨੂੰ ਵੱਡਾ ਚਿਹਰੇ ਦੀ ਤਲਾਸ਼ ਸੀਗੀ, ਜਿੱਥੇ ਭਾਰਤ ਭੂਸ਼ਣ ਆਸ਼ੂ ਦਾ ਨਾਮ ਚੱਲ ਰਿਹਾ ਸੀ ਤੇ ਲਗਾਤਾਰ ਇਹ ਕੋਸ਼ਿਸ਼ਾਂ ਸੀ ਵੀ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਇਹ ਦਿੱਤੀ ਜਾਵੇ, ਪਰ ਜਦੋਂ ਪ੍ਰਤਾਪ ਸਿੰਘ ਬਾਜਵਾ ਤੇ ਓਪੀ ਸੋਨੀ ਲੁਧਿਆਣੇ 'ਚ ਜਦੋਂ ਸਰਵੇ ਕਰਨ ਆਏ ਸੀਗੇ ਤੇ ਇਹ ਗੱਲਾਂ ਸਾਹਮਣੇ ਆਈਆਂ ਵੀ ਜਿਹੜੇ ਐਮਐਲਏ ਇੱਥੇ ਦੇ ਹੈਗੇ ਆ, ਸਾਬਕਾ ਐਮਐਲਏ ਆ, ਉਹਨਾਂ ਵੱਲੋਂ ਇਸ ਗੱਲ ਤੇ ਜਿਹੜਾ ਮੋਹਰ ਨਹੀਂ ਲਗਾਈ ਜਾ ਰਹੀ ਤੇ ਗੁੱਟਬੰਦੀ ਪਾਈ ਜਾ ਰਹੀ ਹੈ ਤੇ ਕਿਸੇ ਵੀ ਇੱਕ ਉਮੀਦਵਾਰ ਦੇ ਨਾਮ ਤੇ ਜਿਹੜਾ ਨਾਮ ਤੇ ਸਹਿਮਤੀ ਨਹੀਂ ਬਣ ਪਾ ਰਹੀ ਹੈ। ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਅੰਦਰ ਖਾਤੇ ਕਹਿ ਦਿੱਤੀ ਸੀ ਵੀ ਜੇ ਸਹਿਮਤੀ ਨਹੀਂ ਬਣਦੀ ਤਾਂ ਇੱਥੋਂ ਬਾਹਰੀ ਕੈਂਡੀਡੇਟ ਭੇਜ ਦਿੱਤਾ ਜਾਵੇਗਾ ਤੇ ਇਹ ਗੱਲ ਨੂੰ ਜਿਹੜੀ ਸੱਚ ਸਾਬਤ ਹੋਈ ਤੇ ਰਾਜਾ ਵੜਿੰਗ ਨੂੰ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਰਾਜਾ ਵੜਿੰਗ ਨੂੰ ਇੱਥੇ ਜਿਹੜਾ ਚੋਣ ਮੈਦਾਨ 'ਚ ਪਾਰਟੀ ਨੇ ਆਪਣਾ ਕੈਂਡੀਡੇਟ ਬਣਾ ਕੇ ਉਤਾਰ ਦਿੱਤਾ ਹੈ। ਜਿਸ ਤੋਂ ਬਾਅਦ ਇੱਥੇ ਵੀ ਕਾਂਗਰਸ ਪਾਰਟੀ ਦੇ ਕੁਝ ਆਗੂਆਂ ਵੱਲੋਂ ਇਹ ਗੱਲ ਤੇ ਜਿਹੜਾ ਨਾਰਾਜ਼ਗੀ ਪ੍ਰਗਟ ਕੀਤੀ ਗਈ ਹੈ। ਤੁਹਾਨੂੰ ਅਸੀਂ ਅਪਡੇਟ ਅੱਜ ਕਾਂਗਰਸ ਪਾਰਟੀ ਦਿੱਤੀ ਹੈ, ਰਾਜਨੀਤਿਕ ਦਿੱਤੀ ਹੈ। ਇੱਕ ਖਬਰ ਪੰਜਾਬ ਲੈਵਲ ਤੇ ਐਜੂਕੇਸ਼ਨ ਤੋਂ ਸਾਹਮਣੇ ਆਈ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਦੇ ਹਾਂ। ਪੰਜਾਬ ਸਕੂਲ ਸਿੱਖਿਆ ਬੋਰਡ ਨੇ 12ਵੀਂ ਦੀ ਜਿਹੜੀ ਕਕਸ਼ਾ ਦਾ ਪਰਿਣਾਮ ਹੈ, ਸਾਲਾਨਾ ਪ੍ਰੀਖਿਆ ਦਾ ਪਰਿਣਾਮ ਹੈ, ਉਹ ਘੋਸ਼ਿਤ ਕਰ ਦਿੱਤਾ ਹੈ, ਜਿਹਦੇ ਵਿੱਚ ਸਭ ਨੂੰ ਜਿਹੜੀ ਅਹਿਮ ਗੱਲ ਹੈ ਕਿ ਇਸ ਵਾਰ ਲੜਕਿਆਂ ਨੇ ਬਾਜੀ ਮਾਰੀ ਹੈ। ਆਮ ਤੌਰ ਤੇ ਲੜਕੀਆਂ ਜਿਹੜੀਆਂ ਉਹ ਬਾਜੀ ਮਾਰਦੀਆਂ ਪਿਛਲੇ ਕਈ ਸਾਲਾਂ ਤੋਂ ਆ ਰਹੀਆਂ ਤੇ ਪਰ ਇਸ ਵਾਰ ਜਿਹੜਾ ਲੜਕਿਆਂ ਨੇ ਬਾਜੀ ਮਾਰਦਿਆਂ ਇੱਥੇ ਪਹਿਲੀਆਂ ਤਿੰਨੋਂ ਜਿਹੜੀਆਂ ਟੌਪ ਦੀਆਂ ਪੋਜੀਸ਼ਨਾਂ ਤੇ ਆਪਣਾ ਕਬਜ਼ਾ ਜਮਾਇਆ ਹੈ। ਤੇ ਇਹ ਗੱਲ ਵੱਡੀ ਹੈ ਕਿ LUDHIANA ਤੋਂ ਜਿਹੜੇ ਇਹ ਕਾਮਰਸ ਦੇ ਵਿੱਚ ਏਕਮਪ੍ਰੀਤ BCM school focal point ਦਾ ਜਿਹੜਾ STUDENT ਹੈ, ਏਕਮਪ੍ਰੀਤ 500 ਚ 500 ਅੰਕ ਲੈ ਕੇ ਉਹਨੇ ਪੰਜਾਬ ਦੇ ਵਿੱਚ ਟੌਪ ਕੀਤਾ ਹੈ। ਜਿਸ ਤੋਂ ਬਾਅਦ ਉੱਥੇ ਸਕੂਲ ਦੇ ਵਿੱਚ ਬੜੀ ਖੁਸ਼ੀ ਪਾਈ ਜਾ ਰਹੀ ਹੈ ਤੇ ਉਹਦੇ ਜੋ ਮਾਪੇ ਹੈ, ਸਕੂਲ ਸਟਾਫ ਹੈ ਤੇ ਹੋਰ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਏਕਮਪ੍ਰੀਤ ਗੱਤਕੇ ਦਾ ਖਿਡਾਰੀ ਵੀ ਹੈ ਤੇ ਉਹਨੂੰ ਜਿਹੜਾ ਮਾਂ-ਬਾਪ ਨੂੰ ਉੱਤੇ ਬਹੁਤ ਗਰਵ ਹੋ ਰਿਹਾ, ਸਕੂਲ ਨੂੰ ਬਹੁਤ ਗਰਵ ਹੋ ਰਿਹਾ ਤੇ LUDHIANA ਵਾਸੀਆਂ ਵੱਲੋਂ ਵੀ ਉਹਨਾਂ ਨੂੰ ਵਧਾਈ ਦਿੱਤੀ ਹੈ ਤੇ Jagrati Lahar ਡਿਜੀਟਲ ਦੀ ਟੀਮ ਵੀ ਏਕਮਪ੍ਰੀਤ ਤੇ ਉਹਦੇ ਮਾਂ-ਬਾਪ ਤੇ ਸਕੂਲ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਨੇ। ਬਣੇ ਰਹੋ ਇੱਦਾਂ ਹੀ Jagrati Lahar, ਤੁਹਾਨੂੰ ਦੇਸ਼ ਦੁਨੀਆ ਦੀਆਂ ਖਬਰਾਂ ਦੱਸਦੇ ਰਵਾਂਗੇ। ਤੁਸੀਂ Jagrati Lahar ਦੀਆਂ ਖਬਰਾਂ, ਦੇਸ਼ ਦੁਨੀਆ ਦੀ ਖਬਰਾਂ ਪੜ੍ਹਨ ਲਈ www.jagratilahar.com ਤੇ ਵੀ ਕਲਿੱਕ ਕਰ ਸਕਦੇ ਹੋ। ਸਾਰੀਆਂ ਖਬਰਾਂ ਵੈਬਸਾਈਟ ਤੇ ਤੁਹਾਨੂੰ ਪੰਜਾਬ ਦੀਆਂ ਵੱਡੀਆਂ ਜ਼ਰੂਰ ਮਿਲਣਗੀਆਂ, ਪੜ੍ਹਨ ਨੂੰ ਮਿਲਣਗੀਆਂ। ਇਹ ਤੋਂ ਇਲਾਵਾ YouTube channel Jagrati Lahar ਤੋਂ ਤੁਸੀਂ ਸਰਚ ਕਰਕੇ ਵੀਡੀਓ ਦੇਖ ਸਕਦੇ ਹੋ ਤੇ Facebook ਜਿਹੜਾ ਪੇਜ ਹੈ Jagrati Lahar digital, ਇਹਨੂੰ ਸਬਸਕ੍ਰਾਈਬ ਕਰੋ, ਇਹ ਵੀ ਤੁਹਾਨੂੰ ਲਗਾਤਾਰ ਜਿਹੜੀਆਂ ਅਪਡੇਟ ਤਾਂ ਕਿ ਮਿਲਦੀਆਂ ਰਹਿਣ। ਧੰਨਵਾਦ ਬਹੁਤ ਬਹੁਤ, Jagrati Lahar ਬਣਨ ਲਈ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, Jagrati Lahar ਡਿਜੀਟਲ 'ਤੇ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜਲੰਧਰੀ।
ਪੰਜਾਬ 'ਚ ਜਿੱਦਾਂ ਜਿੱਦਾਂ ਘਟਨਾਵਾਂ ਕੋਈ ਵੱਡੀਆਂ ਘਟਦੀਆਂ ਨੇ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਆਰਥਿਕ ਹੋਵੇ ਜਾਂ ਕੋਈ ਹੋਰ ਹੋਵੇ, ਅਸੀਂ ਲਗਾਤਾਰ ਤੁਹਾਨੂੰ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ ਤੇ ਲਗਾਤਾਰ ਅਪਡੇਟ ਦੇ ਵੀ ਰਹੇ ਹਾਂ। ਪੰਜਾਬ ਕਾਂਗਰਸ ਤੋਂ ਅੱਜ ਇੱਕ ਵੱਡੀ ਖਬਰ ਹੁਣੇ-ਹੁਣੇ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਪੰਜਾਬ ਕਾਂਗਰਸ ਦੇ ਇੱਕ ਵੱਡੇ ਜਿਹੜੇ ਆਗੂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਜਿਹੜਾ ਲੀਡਰ ਦਾ ਨਾਂ ਹੈ ਦਲਵੀਰ ਸਿੰਘ ਗੋਲਡੀ, ਜਿਹੜੇ ਕਿ ਸੰਗਰੂਰ ਲੋਕ ਸਭਾ ਹਲਕੇ ਨਾਲ ਸੰਬੰਧ ਰੱਖਦੇ ਹਨ ਤੇ ਇਹਨਾਂ ਨੇ ਟਿਕਟ ਨਾ ਮਿਲਣ ਤੋਂ ਨਿਰਾਸ਼ ਹੋ ਕੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ, ਜੋ ਕਿ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਪੋਸਟ ਕਰਕੇ ਇਹਦੀ ਸੂਚਨਾ ਦਿੱਤੀ ਹੈ ਤੇ ਨਾਲ ਹੀ ਅਸਤੀਫਾ ਜਿਹੜਾ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਭੇਜਿਆ ਹੈ, ਜਿਸ 'ਚ ਉਹਨਾਂ ਨੇ ਲਿਖਿਆ ਹੈ ਵੀ ਪਾਰਟੀ ਦੇ ਹਾਈਕਮਾਨ ਤੋਂ ਨਿਰਾਸ਼ ਹੋ ਕੇ ਉਹ ਆਪਣਾ ਅਸਤੀਫਾ ਮੁੱਢਲੀ ਮੈਂਬਰਸ਼ਿਪ ਤੇ ਜ਼ਿਲ੍ਹਾ ਪ੍ਰਧਾਨਗੀ ਤੋਂ ਦੇ ਰਹੇ ਨੇ। ਜਾਣਨਾ ਤੁਹਾਨੂੰ ਜ਼ਰੂਰੀ ਹੈ ਕਿ ਇਹ ਅਸਤੀਫਾ ਉਹਨਾਂ ਨੇ ਇਸ ਲਈ ਦਿੱਤਾ ਹੈ ਕਿਉਂਕਿ ਦਲਵੀਰ ਗੋਲਡੀ ਨੂੰ ਇਹ ਲੱਗਦਾ ਸੀ ਕਿ ਸੰਗਰੂਰ ਦੀ ਲੋਕ ਸਭਾ ਹਲਕੇ ਤੋਂ ਜਦੋਂ ਉਪ ਚੋਣਾਂ ਹੋਈਆਂ ਸੀ, ਉਹਨਾਂ ਨੂੰ ਟਿਕਟ ਮਿਲੀ ਸੀ, ਉਮੀਦਵਾਰ ਬਣਾਇਆ ਸੀ, ਹਾਲਾਂਕਿ ਉਹ ਹਾਰ ਗਏ ਸੀ ਸਿਮਰਨਜੀਤ ਮਾਨ ਕੋਲੋਂ, ਪਰ ਹੁਣ ਉਹਨਾਂ ਨੂੰ ਇਹ ਸੀ ਵੀ ਸਾਨੂੰ ਜਿਹੜੀ ਹੈ ਦੁਬਾਰਾ ਟਿਕਟ ਮਿਲੂਗੀ ਤੇ ਉਹ ਇਸ ਲਈ ਇਸ ਬੜੇ ਬੜੇ ਆਸ਼ਵਾਨ ਸੀਗੇ ਵੀ ਕਿਉਂਕਿ ਸੰਗਰੂਰ ਦੇ ਵਿੱਚ ਹੋਰ ਵੱਡਾ ਲੀਡਰ ਜਿਹੜਾ ਹੈ ਉਹਨਾਂ ਨੂੰ ਨਹੀਂ ਲੱਗਦਾ ਸੀ ਵੀ ਉਹ ਆਪਣਾ ਜਿਹੜਾ ਦੁਬਾਰਾ ਉਹਨਾਂ ਨੂੰ ਕਾਂਗਰਸ ਪਾਰਟੀ ਚਾਂਸ ਦਊਗੀ। ਪਰ ਕਾਂਗਰਸ ਪਾਰਟੀ ਨੇ ਸੰਗਰੂਰ ਲੋਕ ਸਭਾ ਹਲਕੇ ਤੋਂ ਇਸ ਵਾਰ ਭੁਲੱਥ ਦੇ ਵਿਧਾਇਕ ਸੁਖਪਾਲ ਖਹਿਰਾ ਨੂੰ ਸੰਗਰੂਰ ਦੀ ਸੀਟ ਤੇ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਕੈਂਡੀਡੇਟ ਕਾਂਗਰਸ ਦਾ ਬਣਾਇਆ ਹੈ, ਜਿਸ ਤੋਂ ਦਲਵੀਰ ਗੋਲਡੀ ਪਹਿਲੇ ਦਿਨ ਹੀ ਨਾਰਾਜ਼ ਹੋ ਗਏ ਸੀ। ਤੇ ਹਾਲਾਂਕਿ ਦੁਬਾਰਾ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਉਹ ਜਿਹੜੇ ਸੁਖਪਾਲ ਖਹਿਰਾ ਦੇ ਹੱਕ 'ਚ ਰਹਿਣਗੇ, ਪਾਰਟੀ ਨਹੀਂ ਛੱਡਣਗੇ, ਪਰ ਉਹਨਾਂ ਵੱਲੋਂ ਪਾਰਟੀ ਛੱਡ ਦਿੱਤੀ ਗਈ। ਇਸ ਤੋਂ ਪਹਿਲਾਂ ਜਿਹੜੇ ਸੁਖਪਾਲ ਖਹਿਰਾ ਹੈ, ਉਹਨਾਂ ਨੇ ਇੱਕ ਮੀਟਿੰਗ ਦਲਵੀਰ ਗੋਲਡੀ ਦੇ ਘਰੇ ਜਾ ਕੇ ਵੀ ਕੀਤੀ ਸੀ ਤੇ ਇਕੱਠੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਲਵੀਰ ਗੋਲਡੀ ਨੇ ਸਾਥ ਦੇਣ ਦੀ ਗੱਲ ਕਹੀ ਸੀ। ਪਰ ਜਿੱਦਾਂ ਸਮਾਂ ਬੀਤਿਆ, ਹੁਣ ਦਲਵੀਰ ਗੋਲਡੀ ਨੇ ਆਪਣੀਆਂ ਜਿਹੜੀਆਂ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਬਾਹਰ ਕੱਢਦਿਆਂ ਇਹ ਇਸ ਗੱਲ ਦਾ ਐਲਾਨ ਕਰ ਦਿੱਤਾ ਕਿ ਉਹ ਕਾਂਗਰਸ ਪਾਰਟੀ 'ਚ ਹੋਰ ਨਹੀਂ ਰਹਿ ਸਕਦੇ, ਇਸ ਕਰਕੇ ਉਹ ਆਪਣਾ ਅਸਤੀਫਾ ਪਾਰਟੀ ਨੂੰ ਦਿੰਦੇ ਨੇ। ਤੁਹਾਨੂੰ ਦੱਸ ਦਈਏ, ਕਾਂਗਰਸ ਨੂੰ ਪੰਜਾਬ 'ਚ ਇਸ ਵਾਰ ਲੋਕ ਸਭਾ ਚੁਣਾਵ 'ਚ ਲਗਾਤਾਰ ਝਟਕੇ ਤੇ ਝਟਕੇ ਪੈ ਰਹੇ ਨੇ ਤੇ ਵੱਡੇ ਵੱਡੇ ਆਗੂ ਜਿਹੜੇ ਕਾਂਗਰਸ ਪਾਰਟੀ ਦੇ ਪਿਛਲੇ ਦਿਨਾਂ ਤੋਂ ਲਗਾਤਾਰ ਪਾਰਟੀਆਂ ਛੱਡਦੇ ਜਾ ਰਹੇ ਨੇ। ਹਾਲਾਂਕਿ ਦਲਵੀਰ ਗੋਲਡੀ ਨੇ ਆਪਣੇ ਅਸਤੀਫੇ 'ਚ ਇਹ ਕਿਤੇ ਨਹੀਂ ਕਿਹਾ ਕਿ ਉਹ ਕਿਸੇ ਹੋਰ ਪਾਰਟੀ 'ਚ ਜਾਣਗੇ ਜਾਂ ਕੀ ਕਰਨਗੇ, ਉਹਨਾਂ ਨੇ ਸਿਰਫ ਆਪਣਾ ਅਸਤੀਫਾ ਹੀ ਭੇਜਿਆ ਹੈ। ਉਹ ਕੀ ਹੁਣ ਕਿਸੇ ਪਾਰਟੀ ਜਾਂਦੇ ਆ ਜਾਂ ਪਾਰਟੀ ਦੇ ਕੋਈ ਸੀਨੀਅਰ ਆਗੂ ਉਹਨਾਂ ਨੂੰ ਹੋਰ ਮਨਾਉਂਦੇ ਆ ਤੇ ਕੀ ਹੁੰਦਾ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ, ਪਰ ਦਲਬੀਰ ਗੋਲਡੀ ਉਹਨੂੰ ਕਾਂਗਰਸ ਛੱਡ ਚੁੱਕੇ ਨੇ। ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ ਵੀ ਇਹਦੇ ਜਿਹੜੇ ਪ੍ਰਤੀਕਰਮ ਵਜੋਂ ਜਿਹੜੇ ਦਲਬੀਰ ਗੋਲਡੀ ਨੇ ਛੱਡੀ ਕਾਂਗਰਸ, ਇਹਦੇ ਪ੍ਰਤੀਕਰਮ ਵਜੋਂ ਕਾਂਗਰਸ ਦੇ ਜਿਹੜੇ ਪ੍ਰਵਕਤਾ ਹੈਗੇ ਆ ਉਹਨਾਂ ਦਾ ਇਹੀ ਕਹਿਣਾ ਹੈ ਵੀ ਜੇ ਟਿਕਟ ਨਾ ਮਿਲਣ ਕਰਕੇ ਜਿਹੜੇ ਅਹੁਦੇਦਾਰੀਆਂ ਪਿੱਛੇ ਪਾਰਟੀ ਨੂੰ ਛੱਡਦੇ ਨੇ, ਉਹ ਪਾਰਟੀ ਦੇ ਸਗੇ ਨਹੀਂ ਹੋ ਸਕਦੇ। ਤੇ ਕਿਉਂਕਿ ਇੰਨਾ ਮਾਣ ਸਨਮਾਨ ਬਖਸ਼ਿਆ ਪਾਰਟੀ ਨੇ, MLA ਬਣਾਇਆ, ਟਿਕਟ ਵੀ ਦਿੱਤੀ ਜਿਹੜੀ MP ਦੀ, ਤੇ ਜੇ ਨਹੀਂ ਹਾਰ ਜਿੱਤ ਸਕੇ ਤੇ ਹੁਣ ਪਾਰਟੀ ਦੇ ਹਾਈ ਕਮਾਂਡ ਦੇ ਜਿਹੜੇ ਹੁਕਮ ਹੈ ਉਹਨਾਂ ਨੂੰ ਸਿਰ ਮੱਥੇ ਕਰਨਾ ਚਾਹੀਦਾ ਸੀ ਤੇ ਕਾਂਗਰਸ ਪਾਰਟੀ ਨੂੰ ਅੱਗੇ ਲਿਜਾਣਾ ਚਾਹੀਦਾ ਸੀ। ਪਰ ਜੇ ਉਹਨਾਂ ਨੇ ਪਾਰਟੀ ਛੱਡੀ ਵੀ ਹੈ, ਐਡੇ ਕਾਂਗਰਸ ਪਾਰਟੀ ਦੇ ਸਮੁੰਦਰ ਚੋਂ ਇੱਕ ਦੋ ਪਾਰਟੀਆਂ ਚਲੀਆਂ ਵੀ ਜਾਣ, ਨਿਕਲ ਵੀ ਜਾਣ ਤੇ ਕੋਈ ਫਰਕ ਨਹੀਂ ਪੈਂਦਾ ਸਮੁੰਦਰ ਨੂੰ। ਇਹ ਉਹਨਾਂ ਦਾ ਪਹਿਲਾ ਪ੍ਰਤੀਕਰਮ ਸੀ। ਕਾਂਗਰਸ ਦੇ ਜਿਹੜੇ ਪ੍ਰਵਕਤਾ ਇਹ ਵੀ ਗੱਲ ਕਹਿ ਰਹੇ ਵੀ ਕਾਂਗਰਸ ਦੀ ਜਿਹੜੇ ਛੱਡ ਕੇ ਜਾ ਰਹੇ ਆ ਉਹ ਜ਼ਿਆਦਾਤਰ ਜਿਹੜੇ ਭਾਜਪਾ 'ਚ ਜਾ ਰਹੇ ਆ, ਭਾਜਪਾ ਨੂੰ ਲੈ ਰਹੀ ਹੈ। ਕਿਤੇ ਭਾਜਪਾ ਦੇਸ਼ ਦੇ ਵਿੱਚ ਕਾਂਗਰਸ ਮੁਕਤ ਕਰਦੇ ਹੋਏ ਕਿਤੇ ਭਾਜਪਾ ਆਪਣਾ ਦੇਸ਼ ਦੇ ਵਿੱਚ ਕਾਂਗਰਸ ਯੁਕਤ ਹੀ ਨਾ ਹੋ ਕੇ ਰਹਿ ਜਾਏ, ਕਿਉਂਕਿ ਉਹਨਾਂ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਜਿੰਨੇ ਕੈਂਡੀਡੇਟ ਵੀ ਹੈਗੇ ਆ ਉਹ ਵੀ ਸਾਰੇ ਕਾਂਗਰਸ ਪਾਰਟੀ ਦੇ ਹੀ ਜਿਹੜੇ ਆਏ ਹੋਏ ਆ ਤੇ ਕਿਤੇ ਨਾ ਕਿਤੇ ਭਾਜਪਾ ਦਾ ਕਾਂਗਰਸੀਕਰਨ ਹੋ ਚੁੱਕਾ ਹੈ। ਤੇ ਇਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਭਾਜਪਾ ਦੇ ਬੁਲਾਰੇ ਕਹਿ ਰਹੇ ਹੈ ਵੀ ਕਾਂਗਰਸ ਨੂੰ ਆਪਣੀ ਫਿਕਰ ਹੋਣੀ ਚਾਹੀਦੀ ਹੈ, ਉਹਨੂੰ ਆਪਣਾ ਕੁਨਬਾ ਸੰਭਾਲਣਾ ਚਾਹੀਦਾ ਹੈ, ਨਾ ਕਿ ਇਹ ਦੇਖਣਾ ਚਾਹੀਦਾ ਵੀ ਉਹ ਕਿਉਂ ਜਾ ਰਹੇ ਹੈ, ਕਿੱਧਰ ਜਾ ਰਹੇ ਹੈ। ਤੇ ਇਹ ਫਿਕਰ ਜਿਹੜੀ ਹੈ ਉਹਨਾਂ ਨੂੰ ਬਚਾਉਣ, ਆਪਣੀ ਪਾਰਟੀ ਨੂੰ ਪਤਨ ਜਿਹੜਾ ਹੋ ਰਿਹਾ ਉਹਨੂੰ ਬਚਾਉਣ ਦੇ ਵਿੱਚ ਕਰਨੀ ਚਾਹੀਦੀ ਹੈ। ਤੇ ਤੁਹਾਨੂੰ ਦੱਸ ਦਈਏ ਵੀ ਪਿਛਲੇ ਦਿਨਾਂ ਵੀ ਕਾਂਗਰਸ ਦੇ ਵੱਡੇ ਆਗੂ ਕਈ ਪਾਰਟੀ ਛੱਡ ਕੇ ਭਾਜਪਾ 'ਚ ਵੀ ਗਏ ਆ ਤੇ ਸਭ ਨੂੰ ਵੱਡਾ ਨਾਮ ਜਿਹੜਾ ਉੱਥੇ ਜਲੰਧਰ ਦੇ ਵਿੱਚ ਸਾਹਮਣੇ ਆਇਆ ਸੀ ਉਹ ਮਰਹੂਮ ਜਿਹੜੇ ਸੰਸਦ ਹੈ ਕਰਮ ਚੌਧਰੀ ਜਿਹੜੇ ਸੰਤੋਖ ਸਿੰਘ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਕਰਮਜੀਤ ਕੌਰ, ਉਹ ਜਦੋਂ ਕਾਂਗਰਸ ਉਹਨਾਂ ਨੇ ਛੱਡੀ ਕਿਉਂਕਿ ਉਹਨਾਂ ਟਿਕਟ ਮੰਗ ਰਹੇ ਸੀਗੇ ਲੋਕ ਸਭਾ ਦੀ ਉਪ ਚੋਣ, ਉਹ ਪਿਛਲੀ ਵਾਰ ਹਾਰ ਗਏ ਸੀਗੇ ਤੇ ਹਾਰਨ ਕਰਕੇ ਹੁਣ ਦੁਬਾਰਾ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ ਟਿਕਟ ਜਿਹੜੀ ਆ ਉਹ ਚਰਨਜੀਤ ਚੰਨੀ ਨੂੰ ਦਿੱਤੀ ਗਈ, ਸਾਬਕਾ ਮੁੱਖ ਮੰਤਰੀ ਪੰਜਾਬ ਨੂੰ ਤੇ ਕਾਂਗਰਸ ਦੇ ਸੀਨੀਅਰ ਆਗੂ ਨੂੰ, ਜਿਸ ਤੋਂ ਨਾਰਾਜ਼ ਹੋ ਕੇ ਕਰਮਜੀਤ ਕੌਰ ਪਾਰਟੀ ਛੱਡ ਗਏ ਸੀਗੇ। ਤੇ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਵੱਲੋਂ ਇਹ ਕਿਹਾ ਗਈ ਸੀ ਵੀ ਕਾਂਗਰਸ ਤੇ ਤੰਜ ਵੀ ਕੱਸੇ ਗਏ ਸੀ, ਕਾਂਗਰਸ ਜਿਹੜੀ ਆਪਣੇ ਟਕਸਾਲੀ ਆਗੂਆਂ ਤੇ ਧਿਆਨ ਨਹੀਂ ਦੇ ਰਹੀ। ਤੇ ਇਹ ਝਟਕਾ ਜਿਹੜਾ ਜਲੰਧਰ ਨੂੰ ਬਹੁਤ ਵੱਡਾ ਲੱਗਿਆ ਸੀ। ਇਹ ਤੋਂ ਬਾਅਦ ਜਲੰਧਰ ਤੋਂ ਹੀ ਜਿਹੜੇ ਇੱਕ ਹੋਰ ਵੱਡੇ ਆਗੂ ਜਿਹੜੇ ਮਹਿੰਦਰ ਸਿੰਘ ਕੇਪੀ ਆ, ਉਹ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਸੀ ਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਪਿਤਾ ਜੀ ਵੀ ਮਹਿੰਦਰ ਸਿੰਘ ਕੇਪੀ ਦੇ ਦਰਸ਼ਨ ਕੇਪੀ, ਉਹ ਸਾਬਕਾ ਮੰਤਰੀ ਰਹੇ ਆ ਤੇ ਵੱਡੇ ਆਗੂ ਗਿਣੇ ਜਾਂਦੇ ਰਹੇ ਆ। ਆਤੰਕਵਾਦ ਵੇਲੇ ਉਹਨਾਂ ਦਾ ਬੜਾ ਨਾਮ ਸੀਗਾ ਤੇ ਉਹਨਾਂ ਵੱਲੋਂ ਕਾਂਗਰਸ ਦੀ ਬੜੀ ਦੇਣ ਸੀਗੀ। ਤੇ ਉਹ ਉਹਨਾਂ ਦੇ ਬੇਟੇ ਮਹਿੰਦਰ ਸਿੰਘ ਕੇਪੀ ਜਿਹੜੇ ਸੰਸਦ ਵੀ ਰਹੇ ਆ ਉੱਥੇ ਜਲੰਧਰ ਦੇ ਵਿੱਚ, ਤੇ ਉਹਨਾਂ ਵੱਲੋਂ ਕਾਂਗਰਸ ਛੱਡੀ ਗਈ ਆ ਤੇ ਛੱਡ ਕੇ ਉਹ ਅਕਾਲੀ ਦਲ 'ਚ ਸ਼ਾਮਲ ਹੋਏ ਆ।
ਤੇ ਲਗਾਤਾਰ ਪਿਛਲੇ ਟਾਈਮ ਦੇ ਵਿੱਚ ਕਈ ਇਹੋ ਜਿਹੇ ਵੱਡੇ ਆਗੂ ਆ ਜਿਨ੍ਹਾਂ ਨੇ ਕਾਂਗਰਸ ਛੱਡੀ ਹੈ। ਤੁਹਾਨੂੰ ਦੱਸ ਦਈਏ ਵੀ ਕਾਂਗਰਸ ਪਾਰਟੀ ਨੂੰ ਦੀ ਗੱਲ ਚੱਲ ਰਹੀ ਹੈ ਤਾਂ ਕਾਂਗਰਸ ਪਾਰਟੀ ਨੂੰ ਹੋਰ ਵੀ ਜਿਹੜੇ ਲੋਕ ਸਭਾ ਹਲਕਿਆਂ 'ਚ ਜਿਹੜਾ ਵਿਰੋਧ ਤੇ ਨਾਰਾਜ਼ਗੀ ਦੇ ਸਵਰਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤੋਂ ਬਾਅਦ ਸਭ ਤੋਂ ਵੱਡਾ ਨਾਮ ਆ ਰਿਹਾ ਪਟਿਆਲਾ ਦੇ ਵਿੱਚ। ਪਟਿਆਲਾ 'ਚ ਕਾਂਗਰਸ ਪਾਰਟੀ ਨੇ ਇੱਕ ਜਿਹੜੇ ਦੂਜੀ ਪਾਰਟੀ ਤੋਂ ਜਿਹੜੇ ਕੈਂਡੀਡੇਟ ਉਹਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਕਿਉਂਕਿ ਇੱਥੋਂ ਸਿਟਿੰਗ ਐਮਪੀ ਜਿਹੜੇ ਪਰਨੀਤ ਕੌਰ ਸੀਗੇ, ਉਹ ਪਾਰਟੀ ਛੱਡ ਗਏ ਸੀਗੇ, ਉਹ ਭਾਜਪਾ ਚਲੇ ਗਏ ਸੀ, ਭਾਜਪਾ ਨੇ ਉਹਨੂੰ ਕੈਂਡੀਡੇਟ ਐਲਾਨ ਦਿੱਤਾ ਸੀ। ਤੇ ਇੱਥੋਂ ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿਸੇ ਸਮੇਂ ਆਪ ਦੇ ਐਮਪੀ ਚੁਣੇ ਗਏ ਸੀਗੇ ਤੇ ਪਰ ਉਹਨਾਂ ਨੇ ਆਪ ਛੱਡਤੀ ਸੀ ਤੇ ਉਹ ਉਹਨਾਂ ਨੂੰ ਕੈਂਡੀਡੇਟ ਬਣਾਇਆ। ਇਸ ਤੋਂ ਨਾਰਾਜ਼ ਹੋ ਕੇ ਕਾਂਗਰਸ ਦੇ ਜਿਹੜੇ ਪਟਿਆਲਾ ਦੇ ਜਿਹੜੇ ਸੀਨੀਅਰ ਟਕਸਾਲੀ ਆਗੂ ਹੈ ਤੇ ਸਾਬਕਾ ਮੰਤਰੀ ਵਗੈਰਾ, ਉਹ ਜਿਹੜੇ ਨਾਰਾਜ਼ ਹੋ ਗਏ ਸੀ, ਜਿਹਨਾਂ ਵਿੱਚ ਲਾਲ ਸਿੰਘ ਦਾ ਨਾਮ, ਬ੍ਰਹਮ ਮਹਿੰਦਰਾ ਜੀ ਦਾ ਨਾਮ ਤੇ ਹਰਦਿਆਲ ਕੰਬੋਜ ਜਿਹੜੇ ਉਹਨਾਂ ਦਾ ਨਾਮ ਤੇ ਹੋਰ ਜਿਹੜੇ ਆਗੂ ਜਿਹੜੇ ਟਕਸਾਲੀ ਉਹਨਾਂ ਦਾ ਨਾਮ ਸਾਹਮਣੇ ਆਇਆ ਸੀ ਕਿ ਉਹਨਾਂ ਨੇ ਨਾਰਾਜ਼ਗੀ ਵਿਅਕਤ ਕੀਤੀ। ਪਿਛਲੇ ਦਿਨਾਂ ਰਾਜਾ ਵੜਿੰਗ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਪਾਰਟੀ ਹਾਈਕਮਾਨ ਦਾ ਸੰਦੇਹਾ ਦੇਖ ਕੇ ਉਹ ਮੰਨ ਵੀ ਗਏ, ਪਰ ਟਕਸਾਲੀ ਜਿਹੜੇ ਵਰਕਰ ਹੈ ਉਹਨਾਂ ਦਾ ਕੀ ਹਾਲੇ ਇਹ ਗੱਲ ਬਾਹਰ ਨਹੀਂ ਸਾਹਮਣੇ ਆਈ ਕਿ ਉਹ ਡਾਕਟਰ ਧਰਮ ਗਾਂਧੀ ਦੇ ਨਾਲ ਚੋਣ ਪ੍ਰਚਾਰ 'ਚ ਨਿੱਤ ਰਿਹਾ ਕਿ ਨਹੀਂ ਨਿੱਤ ਰਿਹਾ। ਇੱਦਾਂ ਹੀ ਫਤਿਹਗੜ੍ਹ ਸਾਹਿਬ ਸੀਟ ਤੇ ਡਾਕਟਰ ਅਮਰ ਸਿੰਘ ਨੂੰ ਦੁਬਾਰਾ ਟਿਕਟ ਦਿੱਤੀ ਹੈ। ਇੱਥੋਂ ਉਹਨਾਂ ਨੂੰ ਹਾਲੇ ਤੱਕ ਜਿਹੜਾ ਸਮਰਾਲਾ ਦੇ ਜਿਹੜੇ ਐਮਐਲਏ ਰਹੇ ਹੈ ਤੇ ਸੀਨੀਅਰ ਆਗੂ ਹੈ। ਸਤਿ ਸ਼੍ਰੀ ਅਕਾਲ ਜੀ, ਜਾਗਰਤ ਡਿਜੀਟਲ 'ਤੇ ਤੁਹਾਡਾ ਸਵਾਗਤ ਹੈ। ਬ੍ਰਹਮ ਮਹਿੰਦਰਾ ਜੀ ਦਾ ਨਾਮ ਤੇ ਹਰਦਿਆਲ ਕੰਬੋਜ ਜਿਹੜੇ ਉਹਨਾਂ ਦਾ ਨਾਮ ਤੇ ਹੋਰ ਜਿਹੜੇ ਆਗੂ ਜਿਹੜੇ ਟਕਸਾਲੀ ਹੈ ਉਹਨਾਂ ਦਾ ਨਾਮ ਸਾਹਮਣੇ ਆਇਆ ਸੀ ਕਿ ਉਹਨਾਂ ਨੇ ਨਾਰਾਜ਼ਗੀ ਵਿਅਕਤ ਕੀਤੀ। ਪਿਛਲੇ ਦਿਨਾਂ ਰਾਜਾ ਵੜਿੰਗ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਪਾਰਟੀ ਹਾਈਕਮਾਨ ਦਾ ਸੰਦੇਹਾ ਦੇਖ ਕੇ ਉਹ ਮੰਨ ਵੀ ਗਏ, ਪਰ ਟਕਸਾਲੀ ਜਿਹੜੇ ਵਰਕਰ ਹੈ ਉਹਨਾਂ ਦਾ ਕੀ ਹਾਲੇ ਇਹ ਗੱਲ ਬਾਹਰ ਨਹੀਂ ਸਾਹਮਣੇ ਆਈ ਕਿ ਉਹ ਡਾਕਟਰ ਧਰਮ ਗਾਂਧੀ ਦੇ ਨਾਲ ਚੋਣ ਪ੍ਰਚਾਰ 'ਚ ਨਿੱਤ ਰਿਹਾ ਕਿ ਨਹੀਂ ਨਿੱਤ ਰਿਹਾ। ਇੱਦਾਂ ਹੀ ਫਤਿਹਗੜ੍ਹ ਸਾਹਿਬ ਸੀਟ ਤੇ ਡਾਕਟਰ ਅਮਰ ਸਿੰਘ ਨੂੰ ਦੁਬਾਰਾ ਟਿਕਟ ਦਿੱਤੀ ਹੈ। ਇੱਥੋਂ ਉਹਨਾਂ ਨੂੰ ਹਾਲੇ ਤੱਕ ਜਿਹੜਾ ਸਮਰਾਲਾ ਦੇ ਜਿਹੜੇ ਐਮਐਲਏ ਰਹੇ ਹੈ ਤੇ ਸੀਨੀਅਰ ਆਗੂ ਹੈ ਢਿੱਲੋਂ ਪਰਿਵਾਰ, ਅਮਰੀਕ ਸਿੰਘ ਢਿੱਲੋਂ, ਹਾਲੇ ਉਹਨਾਂ ਦਾ ਸਾਥ ਨਹੀਂ ਮਿਲਿਆ। ਇੱਦਾਂ ਬਠਿੰਡਾ ਦੇ ਵਿੱਚ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨੂੰ ਵੀ ਆਪਣੇ ਪਾਰਟੀ ਦੇ ਇੱਕ ਜਿਹੜਾ ਆਗੂ ਦੇ ਗਰੁੱਪ ਦਾ ਜਿਹੜਾ ਉਹ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਦਾਂ ਹੀ ਤੁਹਾਡੇ LUDHIANA, ਜਿਹੜਾ LUDHIANA ਦੇ ਵਿੱਚ ਰਵਨੀਤ ਸਿੰਘ ਬਿੱਟੂ, ਉਹ ਐਮਪੀ ਦੀ ਟਿਕਟ ਤੇ ਜਿੱਤੇ ਹੋਏ ਸੀਗੇ, ਸਿਟਿੰਗ ਐਮਪੀ ਸੀਗੇ, ਪਰ ਉਹ ਭਾਜਪਾ ਸ਼ਾਮਲ ਹੋ ਗਏ ਸੀ। ਭਾਜਪਾ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਇੱਥੇ ਉਹਨਾਂ ਨੂੰ ਵੱਡਾ ਚਿਹਰੇ ਦੀ ਤਲਾਸ਼ ਸੀਗੀ, ਜਿੱਥੇ ਭਾਰਤ ਭੂਸ਼ਣ ਆਸ਼ੂ ਦਾ ਨਾਮ ਚੱਲ ਰਿਹਾ ਸੀ ਤੇ ਲਗਾਤਾਰ ਇਹ ਕੋਸ਼ਿਸ਼ਾਂ ਸੀ ਵੀ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਇਹ ਦਿੱਤੀ ਜਾਵੇ, ਪਰ ਜਦੋਂ ਪ੍ਰਤਾਪ ਸਿੰਘ ਬਾਜਵਾ ਤੇ ਓਪੀ ਸੋਨੀ ਲੁਧਿਆਣੇ 'ਚ ਜਦੋਂ ਸਰਵੇ ਕਰਨ ਆਏ ਸੀਗੇ ਤੇ ਇਹ ਗੱਲਾਂ ਸਾਹਮਣੇ ਆਈਆਂ ਵੀ ਜਿਹੜੇ ਐਮਐਲਏ ਇੱਥੇ ਦੇ ਹੈਗੇ ਆ, ਸਾਬਕਾ ਐਮਐਲਏ ਆ, ਉਹਨਾਂ ਵੱਲੋਂ ਇਸ ਗੱਲ ਤੇ ਜਿਹੜਾ ਮੋਹਰ ਨਹੀਂ ਲਗਾਈ ਜਾ ਰਹੀ ਤੇ ਗੁੱਟਬੰਦੀ ਪਾਈ ਜਾ ਰਹੀ ਹੈ ਤੇ ਕਿਸੇ ਵੀ ਇੱਕ ਉਮੀਦਵਾਰ ਦੇ ਨਾਮ ਤੇ ਜਿਹੜਾ ਨਾਮ ਤੇ ਸਹਿਮਤੀ ਨਹੀਂ ਬਣ ਪਾ ਰਹੀ ਹੈ। ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਅੰਦਰ ਖਾਤੇ ਕਹਿ ਦਿੱਤੀ ਸੀ ਵੀ ਜੇ ਸਹਿਮਤੀ ਨਹੀਂ ਬਣਦੀ ਤਾਂ ਇੱਥੋਂ ਬਾਹਰੀ ਕੈਂਡੀਡੇਟ ਭੇਜ ਦਿੱਤਾ ਜਾਵੇਗਾ। ਤੇ ਇਹ ਗੱਲ ਨੂੰ ਜਿਹੜੀ ਸੱਚ ਸਾਬਤ ਹੋਈ ਤੇ ਰਾਜਾ ਵੜਿੰਗ ਨੂੰ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਰਾਜਾ ਵੜਿੰਗ ਨੂੰ ਇੱਥੇ ਜਿਹੜਾ ਚੋਣ ਮੈਦਾਨ 'ਚ ਪਾਰਟੀ ਨੇ ਆਪਣਾ ਕੈਂਡੀਡੇਟ ਬਣਾ ਕੇ ਉਤਾਰ ਦਿੱਤਾ ਹੈ, ਜਿਸ ਤੋਂ ਬਾਅਦ ਇੱਥੇ ਵੀ ਕਾਂਗਰਸ ਪਾਰਟੀ ਦੇ ਕੁਝ ਆਗੂਆਂ ਵੱਲੋਂ ਇਹ ਗੱਲ ਤੇ ਜਿਹੜਾ ਨਾਰਾਜ਼ਗੀ ਪ੍ਰਗਟ ਕੀਤੀ ਗਈ ਹੈ। ਤੁਹਾਨੂੰ ਅਸੀਂ ਅਪਡੇਟ ਅੱਜ ਕਾਂਗਰਸ ਪਾਰਟੀ ਦਿੱਤੀ ਹੈ, ਰਾਜਨੀਤਿਕ ਦਿੱਤੀ ਹੈ। ਇੱਕ ਖਬਰ ਪੰਜਾਬ ਲੈਵਲ ਤੇ ਐਜੂਕੇਸ਼ਨ ਤੋਂ ਸਾਹਮਣੇ ਆਈ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਦੇ ਹਾਂ। ਪੰਜਾਬ ਸਕੂਲ ਸਿੱਖਿਆ 12ਵੀਂ ਦੀ ਜਿਹੜੀ ਕਕਸ਼ਾ ਦਾ ਪਰਿਣਾਮ ਹੈ, ਸਾਲਾਨਾ ਪ੍ਰੀਖਿਆ ਦਾ ਪਰਿਣਾਮ ਹੈ, ਉਹ ਘੋਸ਼ਿਤ ਕਰ ਦਿੱਤਾ ਹੈ, ਜਿਹਦੇ ਵਿੱਚ ਸਭ ਨੂੰ ਜਿਹੜੀ ਅਹਿਮ ਗੱਲ ਹੈ ਕਿ ਇਸ ਵਾਰ ਲੜਕਿਆਂ ਨੇ ਬਾਜੀ ਮਾਰੀ ਹੈ। ਆਮ ਤੌਰ ਤੇ ਲੜਕੀਆਂ ਜਿਹੜੀਆਂ ਉਹ ਬਾਜੀ ਮਾਰਦੀਆਂ ਪਿਛਲੇ ਕਈ ਸਾਲਾਂ ਤੋਂ ਆ ਰਹੀਆਂ, ਤੇ ਪਰ ਇਸ ਵਾਰ ਜਿਹੜਾ ਲੜਕਿਆਂ ਨੇ ਬਾਜੀ ਮਾਰਦਿਆਂ ਇੱਥੇ ਪਹਿਲੀਆਂ ਤਿੰਨੋਂ ਜਿਹੜੀਆਂ ਟੌਪ ਦੀਆਂ ਪੋਜੀਸ਼ਨਾਂ ਤੇ ਆਪਣਾ ਕਬਜ਼ਾ ਜਮਾਇਆ ਹੈ। ਤੇ ਇਹ ਗੱਲ ਵੱਡੀ ਹੈ ਕਿ ਲੁਧਿਆਣੇ ਤੋਂ ਜਿਹੜੇ ਇਹ ਕਾਮਰਸ ਦੇ ਵਿੱਚ ਏਕਮਪ੍ਰੀਤ BCM school focal point ਦਾ ਜਿਹੜਾ STUDENT ਹੈ, ਏਕਮਪ੍ਰੀਤ 500 ਚ 500 ਅੰਕ ਲੈ ਕੇ ਉਹਨੇ ਪੰਜਾਬ ਦੇ ਵਿੱਚ ਟੌਪ ਕੀਤਾ ਹੈ, ਜਿਸ ਤੋਂ ਬਾਅਦ ਉੱਥੇ ਸਕੂਲ ਦੇ ਵਿੱਚ ਬੜੀ ਖੁਸ਼ੀ ਪਾਈ ਜਾ ਰਹੀ ਹੈ ਤੇ ਉਹਦੇ ਜੋ ਮਾਪੇ ਹੈ, ਸਕੂਲ ਸਟਾਫ ਹੈ ਤੇ ਹੋਰ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਏਕਮਪ੍ਰੀਤ ਗੱਤਕੇ ਦਾ ਖਿਡਾਰੀ ਵੀ ਹੈ ਤੇ ਉਹਨੂੰ ਜਿਹੜਾ ਮਾਂ-ਬਾਪ ਨੂੰ ਉੱਤੇ ਬਹੁਤ ਗਰਵ ਹੋ ਰਿਹਾ, ਸਕੂਲ ਨੂੰ ਬਹੁਤ ਗਰਵ ਹੋ ਰਿਹਾ ਤੇ LUDHIANA ਵਾਸੀਆਂ ਵੱਲੋਂ ਵੀ ਉਹਨਾਂ ਨੂੰ ਵਧਾਈ ਦਿੱਤੀ ਹੈ ਤੇ Jagrati Lahar ਡਿਜੀਟਲ ਦੀ ਟੀਮ ਵੀ ਏਕਮਪ੍ਰੀਤ ਤੇ ਉਹਦੇ ਮਾਂ-ਬਾਪ ਤੇ ਸਕੂਲ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਨੇ। ਬਣੇ ਰਹੋ ਇੱਦਾਂ ਹੀ Jagrati Lahar, ਤੁਹਾਨੂੰ ਦੇਸ਼ ਦੁਨੀਆ ਦੀਆਂ ਖਬਰਾਂ ਦੱਸਦੇ ਰਵਾਂਗੇ। ਤੁਸੀਂ Jagrati Lahar ਦੀਆਂ ਖਬਰਾਂ, ਦੇਸ਼ ਦੁਨੀਆ ਦੀ ਖਬਰਾਂ ਪੜ੍ਹਨ ਲਈ www.jagratilahar.com ਤੇ ਵੀ ਕਲਿੱਕ ਕਰ ਸਕਦੇ ਹੋ। ਸਾਰੀਆਂ ਖਬਰਾਂ ਵੈਬਸਾਈਟ ਤੇ ਤੁਹਾਨੂੰ ਪੰਜਾਬ ਦੀਆਂ ਵੱਡੀਆਂ ਜ਼ਰੂਰ ਮਿਲਣਗੀਆਂ, ਪੜ੍ਹਨ ਨੂੰ ਮਿਲਣਗੀਆਂ। ਇਹ ਤੋਂ ਇਲਾਵਾ YouTube channel Jagrati Lahar ਤੋਂ ਤੁਸੀਂ ਸਰਚ ਕਰਕੇ ਵੀਡੀਓ ਦੇਖ ਸਕਦੇ ਹੋ ਤੇ Facebook ਜਿਹੜਾ ਪੇਜ ਹੈ Jagrati Lahar digital, ਇਹਨੂੰ ਸਬਸਕ੍ਰਾਈਬ ਕਰੋ, ਇਹ ਵੀ ਤੁਹਾਨੂੰ ਲਗਾਤਾਰ ਜਿਹੜੀਆਂ ਅਪਡੇਟ ਤਾਂ ਕਿ ਮਿਲਦੀਆਂ ਰਹਿਣ। ਧੰਨਵਾਦ ਬਹੁਤ ਬਹੁਤ, Jagrati Lahar ਬਣਨ ਲਈ ਬਹੁਤ ਸ਼ੁਕਰੀਆ।